ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਰਾਤ ਦਾ ਸਮਾਂ 18 ਜਨਵਰੀ ਸਵੇਰ ਦੇ ਰਾਤ ਦੇ 2:00 ਵੱਜ ਚੁੱਕੇ ਆ ਸਰਦਾਰ ਜੀ ਸਿੰਘ ਦੀ ਢਲੀਆਂ ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ ਅੱਜ ਸੰਗਤ 2:00 ਵਜੇ ਜਾਗ ਕਰ ਰਹੀ ਆ ਪ੍ਰਧਾਨ ਜੀ ਦੀ ਸਿਹਤ ਜਿਆਦਾ ਖਰਾਬ ਹੈ ਜੀ ਅੱਜ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਦੇ ਰਾਤ ਦੇ ਦੋ ਵੱਜ ਚੁੱਕੇ ਨੇ ਸੋ ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚਰੰਜਨ ਦੇ ਦਨ ਵਿੱਚ ਦਾਖਲ ਹੋ ਚੁੱਕਿਆ ਸੋ ਤੁਸੀਂ ਸਾਰੇ ਜਾਣਦੇ ਹੋ ਆਪਣੀਆਂ ਜੋ ਮੰਨੇ ਹੋ ਜਾਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਰਦਾਰ ਜੀ ਸਿੰਘ ਦੀ ਟੱਲੇ ਵਾਲੇ ਮਰਨ ਵਰਦੇ ਤੇ ਬੈਠੇ ਸੀ ਸੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕ ਅਪ ਕਰਦੀ ਹੈ ਉਹ ਚੰਗੀ ਤਰ੍ਹਾਂ ਜਾਣੂ ਹੈ ਪ੍ਰਧਾਨ ਜੀ ਦੀ ਸਿਹਤ ਤੋਂ ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ 10 ਕਿਲੋਜ਼ ਤੱਕ ਦੀ ਵੀ ਪ੍ਰਧਾਨ ਜੀ 2 ਤੋਂ ਲੈ ਕੇ 2.5 ਲੀਟਰ ਤੱਕ ਪਾਣੀ ਪੀ ਰਹੇ ਸੀ ਸੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ 1.5 ਜਾਂ 2 ਗਲਾਸ ਪੀ ਰਹੇ ਨੇ 24 ਘੰਟਿਆਂ ਦੇ ਵਿੱਚ ਸੋ ਉਹ ਵੀ ਪਾਚ ਨਹੀਂ ਰਿਹਾ ਜਦੋਂ ਪਾਣੀ ਪੀਂਦੇ ਨੇ ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ ਇਹ ਗੱਲ ਡਾਕਟਰਾਂ ਦੇ ਧਿਆਨ ਚ ਪਰ ਪੰਜਾਬ ਸਰਕਾਰ ਨੇ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪਿਛਲੇ ਦਿਨ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਡੱਲਿਆਲ ਸਾਹਿਬ ਦੀ ਸਿਹਤ ਵਿੱਚ ਸੁਧਾਰ ਹੋ ਗਿਆ ਸੋ ਸ਼ੰਕੇ ਖੜੇ ਕੀਤੇ ਜਾ ਰਹੇ ਸੀ ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਡੱਲਿਆਲ ਸਾਹਿਬ ਕੁਝ ਖਾ ਰਹੇ ਨੇ ਪਰ ਅਸੀਂ 26 ਤਰੀਕ ਤੋਂ ਲੈ ਕੇ 26 ਨਵੰਬਰ ਤੋਂ ਹਨਾ ਪ੍ਰਧਾਨ ਜੀ ਦੇ ਨਾਲ ਹਨ ਰਾਤ ਨਾਲ ਸੋ ਪ੍ਰਧਾਨ ਜੀ ਦੀ ਸਿਹਤ ਜਿਹੜਾ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ ਉਸ ਕੋਰੀਨਾ ਪਾਵਾਂ ਫਲਾ ਫੈਲਾਇਆ ਜਾ ਰਹੀਆਂ ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ 53-54 ਦਿਨ ਬੰਦਾ ਜਿੱਥੇ ਖਾਣਾ ਕੋਈ ਖਾਦੇ ਵਿੱਚੇ ਬਿਨਾ ਕਿਵੇਂ ਜਿੰਦਾ ਰਹੇਗਾ ਪ੍ਰਸੰਗਤ ਜੀ ਬੇਨਤੀ ਆ ਡੱਲਣ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ ਉਲਟੀਆਂ ਕਰ ਰਹੇ ਨੇ ਪਿਛਲੇ 2-3 ਦਿਨਾਂ ਤੋਂ ਉਲਟੀਆਂ ਕਰ ਰਹੇ ਨੇ ਪਿਛਲੇ 4-5 ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ ਸੋ ਰਾਤ ਉਲਟੀਆਂ ਕੀਤੀਆਂ ਕੱਲ ਕੀਤੀਆਂ ਹੁਣ ਇਸ ਸਮੇਂ ਵੀ ਕਰ ਰਹੇ ਨੇ ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ ਸੋ ਵੱਤਵਾਦ ਗਣਤੀ ਚ ਕਹਾਨ ਵੀਰੇ ਇੱਥੇ ਪਹੁੰਚੋ ਤਾਂ ਜੋ ਮੋਰਚੇ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ ਸੋ ਕੇਂਦਰ ਸਰਕਾਰ ਨੂੰ ਛੁਕਾ ਸਕੀਏ ਸੋ ਰਾਤ ਦੇ 2 ਵਜੇ ਤੋਂ ਉੱਪਰ ਦਾ ਸਮਾਂ ਜੀ ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ ਬਹੁਤ ਬੁਰਾ ਹਾਲ ਆ ਜੀ ਪ੍ਰਧਾਨ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ